ਬਿਆਨ ਦੇ ਕੇ ਮੁੱਕਰਨਾ ਇਹਨਾਂ ਤੇ ਸਿੱਖੋ। ਦੇਖੋ ਵੀਡੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਤੁਹਾਡੀ ਇੱਕ ਸਟੇਟਮੈਂਟ ਜਿਹੜੀ ਆ, ਕਿਉਂਕਿ you are the custodian of the house, ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕਿ ਨਸ਼ਾ ਆ, ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ। ਸਪੀਕਰ ਸਾਹਿਬ, ਇੱਧਰ ਨੂੰ ਨਾ ਆਪਾਂ ਤੁਰੀਏ।
ਤੁਹਾਨੂੰ ਕਿਹਨੇ ਕਿਹਾ ਵੀ ਮੈਂ ਇਹ ਕਿਹਾ?
ਮੈਂ ਤਾਂ ਤੁਹਾਡੀ ਇੱਕ
ਤੁਸੀਂ you you Can't ਆਸ ਕਿ ਮੇਰੀ ਇੱਕ ਬਿਆਨ ਇਸ ਤਰ੍ਹਾਂ ਦਾ ਵੀ ਧਰਨੇ ਕਰਕੇ ਨਸ਼ਾ ਵਧਿਆ।
ਮੈਂ ਇੱਕ ਤੁਹਾਨੂੰ-
ਪਲੀਜ਼ don't mislead. ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ, ਫਿਰ ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਕਰੋ।
ਮੈਂ ਕਹਿੰਦਾ-
ਕੋਈ ਮੇਰੀ ਇੱਕ ਬਿਆਨ ਤੁਸੀਂ ਦੱਸ ਦਿਓ ਜਿਹਦੇ 'ਚ ਇਹ ਕਿਹਾ ਹੋਵੇ ਕਿ ਧਰਨਿਆਂ ਕਾਰਨ ਨਸ਼ਾ ਵਧਿਆ।
ਮੈਂ ਤੁਹਾਨੂੰ
ਪਲੀਜ਼ don't, ਬਿਨਾਂ ਸਿਰ ਪੈਰ ਦੇ ਗੱਲ ਨਾ ਕਰੋ।
ਹੁਣ ਆਹ ਵੀਡੀਓ ਦੇਖੋ, ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਆ।
ਸਾਥੀਓ, ਜਿਹੜੇ ਹਾਈਵੇ ਬੰਦ ਕਰਨੇ, ਜਿਹੜੀ ਲਗਾਤਾਰ ਇੱਕ ਸਾਲ ਤੋਂ ਬੰਦ ਸੀ, ਉਹਨਾਂ ਪੰਜਾਬ ਦਾ ਲਗਾਤਾਰ ਨੁਕਸਾਨ ਹੋ ਰਿਹਾ ਸੀ, ਪੰਜਾਬੀਆਂ ਦਾ ਨੁਕਸਾਨ ਹੋ ਰਿਹਾ, ਸਾਡੇ ਨੌਜਵਾਨਾਂ ਦਾ ਨੁਕਸਾਨ ਹੋ ਰਿਹਾ ਸੀ, ਨੌਜਵਾਨਾਂ ਦੇ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਸੀ, ਵਪਾਰ ਦਾ ਬਹੁਤ ਨੁਕਸਾਨ ਹੋ ਗਿਆ ਸੀ। ਉਹਨਾਂ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਹੀ ਨਹੀਂ ਮਿਲ ਰਿਹਾ ਸੀ, ਨੌਕਰੀਆਂ ਨਹੀਂ ਮਿਲ ਰਹੀਆਂ ਸੀ। ਤੇ ਨੌਕਰੀਆਂ ਦੇ ਨਾ ਮਿਲਣ ਕਰਕੇ ਸਾਡੇ ਨੌਜਵਾਨ ਨਸ਼ੇ ਵੱਲ ਜਾ ਰਹੇ, ਕੰਮ ਨਹੀਂ ਮਿਲਦਾ ਤੇ ਨਸ਼ੇ ਵੱਲ ਜਾਣਗੇ।